ਮਾਂ ਨੂੰ ਕੁੱਟਮਾਰ ਕਰਦਾ ਹੈ, ਕਹੀਆਂ ਲੈ ਕੇ ਪਿੱਛੇ ਪੈ ਜਾਂਦਾ ਹੈ।
ਜ਼ਿੰਮੇਦਾਰ ਨੌਣੇ ਕੌਰ ਤੇ ਉਹਦੇ ਘਰ ਵਾਲਾ ਦੀਪੂ ਸਿੰਘ ਹੋਣਗੇ ਵੀ ਕੋਈ ਵੀ ਕਿਸੇ
ਛਡਾਲਾ ਛਡਾਲਾ, ਮੈਨੂੰ ਮਾਰ ਦੂ, ਮੈਨੂੰ ਮਾਰ ਦੂਗਾ। ਵਾਲ ਵੂਲ ਫੜੇ ਹੋਏ ਸੀ ਹੱਥ 'ਚ ਉਹਦੇ, ਕੁਹਾੜਾ ਸੀਗਾ। ਮੈਂ
ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਨੂੰ ਧਮਕੀ ਵੀ ਦਿੰਦਾ?
ਜੀ ਮਾਂ ਨੂੰ ਕਹਿੰਦਾ ਵੀ ਤੁਹਾਨੂੰ ਧਰਤੀ ਵਿੱਚ ਗੱਡ ਦੂੰਗਾ ਮਾਰ ਕੇ।
ਉਹ ਤੋਂ ਬਹੁਤ ਵੱਡਾ ਖਤਰਾ ਵੀ, ਬਹੁਤ ਖਤਰਨਾਕ ਬੰਦਾ ਵੀਰ ਜੀ ਉਹ।
ਇਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਸਾਨੂੰ ਬਹੁਤ ਤੰਗ ਕਰਦਾ ਹੈ ਜੀ।
ਜੀ ਬਹੁਤ ਹਾਲਾਤਾਂ ਦੀ ਮਾਰੀ ਹੋਈ ਹੈਗੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਕੌਰ ਵੀਰ ਜੀ।
ਅੱਛਾ, ਤੁਹਾਨੂੰ ਕੀ ਦਿੱਕਤ ਆਈ ਹੈ ਤੇ ਤੁਹਾਨੂੰ ਅੱਜ ਮੀਡੀਆ ਦੇ ਸਾਹਮਣੇ ਆਉਣਾ ਪਿਆ ਜੀ?
ਮੈਨੂੰ ਦਿੱਕਤ ਵੀਰ ਜੀ ਇਹ ਆਈ ਆ, ਮੈਂ ਪਿੰਡ ਬੀਹਲਾ ਵਿਆਹੀ ਸੀ, ਮੇਰੇ ਘਰ ਵਾਲੇ ਦਾ ਨਾਮ ਬੱਗੂ ਸਿੰਘ ਤੇ ਪਿੰਡ ਬੀਹਲਾ ਨੂੰ ਦੀ ਨਿਵਾਸੀ ਰਹਿਣ ਵਾਲੀ ਆ ਮੈਂ। ਉਦੋਂ ਬਾਅਦ ਵੀਰ ਜੀ ਮੇਰੀ 4-5 ਸਾਲ ਜ਼ਿੰਦਗੀ ਵਧੀਆ ਲੰਘੀ। ਮੇਰੇ ਘਰ ਵਾਲਾ ਸ਼ਰਾਬੀ ਕਬਾਬੀ ਸੀਗਾ, ਮੈਂ ਗਰੀਬੀ ਦੇ ਵਿੱਚ ਕੱਟਦੀ ਸੀਗੀ, ਘਰ ਘਰ ਕੰਮ ਕਰਦੀ ਸੀ, ਗੋਹਾ ਕੂੜਾ ਸਿੱਟਦੀ ਸੀ। ਤੇ ਵੀ ਉਦੋਂ ਬਾਅਦ ਚ ਮੇਰੀ ਜ਼ਿੰਦਗੀ ਦੇ ਵਿੱਚ 4-5 ਸਾਲਾਂ ਬਾਅਦ ਮੇਰੇ ਗੁੱਡੀ ਸੀ, ਦੋ ਗੁੱਡੀਆਂ ਸੀ ਗੋਦੀ ਵੀਰ ਜੀ, ਛੋਟੀਆਂ ਛੋਟੀਆਂ। ਦੀਪੂ ਸਿੰਘ ਮੇਰੀ ਜ਼ਿੰਦਗੀ ਦੇ ਵਿੱਚ ਆਇਆ। ਉਹਨੇ ਆ ਕੇ ਵੀਰ ਜੀ ਮੈਨੂੰ ਬੜੇ ਬੜੇ ਸੁਪਨੇ ਦਿਖਾਏ। ਮੇਰੇ ਕੋਲ ਸੋਨਾ ਚਾਂਦੀ ਸੀ 3-4 ਤੋਲੇ, ਵੀ ਮੈਂ ਤੈਨੂੰ ਰਾਣੀ ਬਣਾ ਕੇ ਰੱਖੂੰਗਾ, ਤੈਨੂੰ ਘਰ ਲੈ ਕੇ ਜਾਊਂਗਾ, ਮੈਂ ਤੈਨੂੰ ਐਂ ਕਰੂੰਗਾ, ਤੈਨੂੰ ਬੱਚੇ ਪੜ੍ਹਾਊਂਗਾ, ਤੈਨੂੰ ਐਂ ਕਰੂੰਗਾ, ਤੈਨੂੰ ਜਿਉਂ ਕਰੂੰਗਾ। ਬਹੁਤ ਜ਼ਿਆਦਾ ਜਣੀ ਦੀ ਵੀਰ ਜੀ ਸੁਪਨੇ ਦਿਖਾਏ। ਜਦੋਂ ਸੁਪਨੇ ਦਿਖਾਉਣ ਤੋਂ ਬਾਅਦ ਵੀਰ ਜੀ ਉਹਨੇ ਸਾਲ ਭਰ ਮੈਨੂੰ ਭੇਤ ਨਹੀਂ ਦਿੱਤਾ ਵੀ ਮੈਂ ਵਿਆਹਿਆ ਵਾਂ। ਜਦੋਂ ਮੈਨੂੰ ਸਾਲ ਭਰ ਤੋਂ ਬਾਅਦ ਵੀਰ ਜੀ ਆ ਕਾਕਾ ਹੋਣ ਵਾਲਾ ਹੋ ਗਿਆ, ਜਦੋਂ ਕਾਕਾ ਹੋਣ ਵਾਲਾ ਹੋ ਗਿਆ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਵਿਆਹਿਆ ਵਾ ਵੀਰ ਜੀ, ਉਸ ਟਾਈਮ ਤੇ ਉਹਨੇ ਮੇਰਾ ਤਲਾਕ ਕਰਾਤਾ ਬੱਗੂ ਸਿੰਘ ਦੇ ਨਾਲ ਦੀਪੂ ਸਿੰਘ ਨੇ। ਮੈਨੂੰ ਕਹਿੰਦਾ ਵੀ ਇਹਨੂੰ ਤਲਾਕ ਦੇ ਦਿਓ।
ਅੱਛਾ, ਤੁਹਾਡੇ ਤੁਹਾਡੇ ਪਹਿਲੇ ਘਰ ਵਾਲੇ ਨੇ ਤੁਹਾਡਾ ਤਲਾਕ ਕਰਾਤਾ?
ਹਾਂਜੀ, ਤਲਾਕ ਮੈਨੂੰ ਕਹਿੰਦਾ ਵੀ ਇਹਨੂੰ ਤਲਾਕ ਦੇ ਦੇ, ਵੀ ਮੈਂ ਤੈਨੂੰ ਰਾਣੀ ਬਣਾ ਕੇ ਰੱਖੂੰਗਾ, ਵੀ ਮੇਰੇ ਨਾਲ ਰਹਿ, ਵੀ ਜਿੱਥੇ ਵੀ ਤੈਨੂੰ ਮੈਂ ਘਰ ਲੈ ਕੇ ਜਾਊਂਗਾ। ਆਪਦੇ ਭੈਣਾਂ ਕੋਲੇ ਜਾਂਦੀ ਸੀ ਮੈਂ ਜੀ। ਕਾਕੇ ਕੌਰ ਮਾਨਸਾ ਵਿਆਹੀ ਆ ਕਾਕੇ ਕੌਰ, ਤੇ ਇੱਕ ਦੋ ਇਹਦੀਆਂ ਭੈਣਾਂ ਖੋਖਰ ਵਿਆਹੀਆਂ, ਉਹਨਾਂ ਨਾਲ ਮੈਂ ਵੀਰ ਜੀ ਵਰਤਦੀ ਰਹੀ, ਉਹਨਾਂ ਕੋਲੇ ਵੀ ਜਾਂਦੀ ਆਉਂਦੀ ਸੀਗੀ। ਰਾਮਪੁਰੇ ਇਹਦੇ ਵੀ ਜਣੀ ਦੀ ਰਾਮਪੁਰੇ ਵੀ ਨਾਨਕੇ ਆ, ਉੱਥੇ ਮਾਮੇ ਨਾਨਿਆਂ ਕੋਲੇ ਵੀ ਮੈਨੂੰ ਲੈ ਕੇ ਜਾਂਦਾ ਸੀ ਵੀਰ ਜੀ ਘਰ। ਤੇ ਇਹਦੇ ਆਪਣਾ ਫਰੀਦਕੋਟ ਪਿਪਲੀ ਸਹੁਰੇ ਆ, ਉੱਥੇ ਵੀ ਮੈਨੂੰ ਵਿਆਹ ਲੈ ਕੇ ਗਏ ਆ ਇਹ ਦੋਨੇ ਜੀ, ਵਿਆਹ ਲੈ ਕੇ ਜਾਂਦੇ ਸੀ। ਫਿਰ ਮੈਨੂੰ ਘਰ ਸੱਦਣ ਲੱਗ ਗਈ ਜੀ। ਤਲਾਕ ਤੋਂ ਬਾਅਦ ਇਹਦੇ ਘਰ ਵਾਲੀ, ਇਹਨੇ ਮੈਨੂੰ ਭਾਈ ਰੂਪੇ ਰੱਖਿਆ ਬਹੁਤ ਟਾਈਮ ਕਿਰਾਏ ਤੇ। ਫਿਰ ਇਹਦੇ ਘਰ ਵਾਲੀ ਮੈਨੂੰ ਘਰ ਬੁਲਾਉਣ ਲੱਗ ਗਈ। ਜਦੋਂ ਮੈਨੂੰ ਘਰ ਬੁਲਾਉਣ ਲੱਗ ਗਈ ਵੀਰ ਜੀ, ਘਰ ਬੁਲਾ ਕੇ ਉਹਦੇ ਮੈਂ ਮੰਜੇ ਸਿੰਜੇ ਭਰਦੀ ਰਹੀ, ਵੀ ਜਣੀ ਦੀ ਮਿੱਟੀ ਗਾਰਾ ਸਾਰਾ ਵੀ ਚੁੱਲ੍ਹੇ ਚੌਂਕੇ ਬਣਵਾਉਂਦੇ ਰਹੇ ਮੈਥੋਂ ਸਾਰਾ ਪਰਿਵਾਰ। ਉਹਦੀ ਮੰਮੀ ਵੀ ਨਾਲ ਜਾਂਦੀ ਰਹੀ, ਵੀ ਡੈਡੀ ਨੂੰ ਵੀ ਪਤਾ ਸੀ ਜੋਰਾ ਸਿੰਘ ਨੂੰ ਸਾਰਾ ਕੁਛ। ਬੱਸ ਨੇੜੇ ਬੱਸ ਸਟੈਂਡ ਅੱਡਾ ਭਦੌੜ ਵੀ ਆਪਣਾ ਜੀਵਨ ਸਿੰਘ ਗੁਰਦੁਆਰਾ, ਉੱਥੋਂ ਦਾ ਰਹਿਣ ਵਾਲਾ ਇਹ ਦੀਪੂ ਸਿੰਘ। ਵੀ ਇਹਨੇ 20 ਸਾਲ ਹੋ ਗਏ ਮੇਰੇ ਨਾਲ ਗੱਲਬਾਤ ਨੂੰ ਵੀਰ ਜੀ। 20 ਸਾਲ ਦਾ ਇਹਨੇ ਮੈਨੂੰ ਮੇਰਾ ਵੀ ਜਾਣੀ ਦੀ ਮੈਨੂੰ ਕਹਿੰਦਾ ਤੂੰ ਮੇਰਾ ਪਰਿਵਾਰ ਆ, ਮੇਰਾ ਬੰਦਾ ਬਣ ਕੇ ਰਿਹਾ, ਵੀ ਮੈਂ ਤੇਰਾ ਬੰਦਾ ਗਾ। ਉਹਦੇ ਵਿੱਚ 20 ਸਾਲਾਂ ਦੇ ਵਿੱਚ ਵੀ ਵੀਰ ਜੀ ਮੇਰੇ ਕੋਲੇ 4-5 ਤੋਲੇ ਤਾਂ ਸੋਨਾ ਸੀ, ਫਿਰ ਮੇਰੇ ਘਰੇ ਹੋਰ ਜਿਹੜਾ ਸਮਾਨ ਪਿਆ ਸੀ, ਜਦੋਂ ਇਹ ਅੱਡ ਹੋਇਆ ਵੀਰ ਜੀ, ਉਦੋਂ ਵੀ ਮੈਂ ਸਾਰਾ ਕੁਝ ਆਪਦੇ ਘਰੋਂ ਭੇਜਿਆ, ਮੰਜੇ ਹੋ ਗਏ, ਭਾਂਡੇ ਹੋ ਗਏ, ਵੀ ਕੋਈ ਵੀ ਵਰਤੋਂ ਦਾ ਸਮਾਨ ਹੋ ਗਿਆ, ਵੀ ਜਾਣੀ ਦੀ ਸਾਰਾ ਕੁਝ ਮੇਰੇ ਘਰੋਂ ਢੋਇਆ। ਸਾਨੂੰ ਇੱਥੋਂ ਲਿਆਉਣ ਦੇ ਬਾਵਜੂਦ ਫਿਰ ਮੈਂ ਭਾਈ ਰੂਪੇ ਤੋਂ ਬਾਅਦ ਭਦੌੜ ਕਿਰਾਏ ਤੇ ਰਹਿੰਦੀ ਰਹੀ ਵੀਰ ਜੀ। ਜਦੋਂ ਮੈਂ ਭਦੌੜ ਕਿਰਾਏ ਤੇ ਰਹਿੰਦੀ ਰਹੀ ਵੀਰ ਜੀ, ਰਾਤ ਨੂੰ ਮੇਰੀਆਂ ਗੁੱਡੀਆਂ ਛੋਟੀਆਂ ਛੋਟੀਆਂ, ਮੇਰੇ ਬੱਚੇ ਸੀ, ਇਹਨਾਂ ਨੂੰ ਮੈਂ ਸਮਾ ਜਾਂਦੀ ਸੀ, ਮੈਨੂੰ ਢਾਬੇ ਤੇ ਲੈ ਜਾਂਦਾ ਸੀ ਅੰਦਰ ਕਮਰਾ ਜਿੰਦਾ ਲਾ ਕੇ ਵੀਰ ਜੀ। ਜਦੋਂ ਢਾਬੇ ਤੇ ਲੈ ਜਾਂਦਾ ਸੀ ਰਾਤ ਨੂੰ ਮੈਨੂੰ 2-3 ਵਜੇ ਢਾਬੇ ਤੇ, ਜਾਣੀ ਦੀ ਆਪਦਾ ਆਪਾਂ ਜਿਵੇਂ ਕਹਿ ਦਈਏ ਵੀ ਜਿਹੜਾ ਕੋਈ ਆਪਦਾ ਉਹ ਹੈਗਾ ਵੀ ਆਪਦਾ ਪੂਰਾ ਕਰਕੇ ਕੰਮ ਕੋਈ ਵੀ ਹੈਗਾ ਵੀ ਹਾਂ, ਆਪਦਾ ਮਤਲਬ ਪੂਰਾ ਕਰਕੇ ਤਾਂ ਮੈਨੂੰ ਵਰਤ ਕੇ ਉੱਥੇ ਛੱਡ ਜਾਂਦਾ ਸੀ ਵੀਰ ਜੀ।
ਆਪਦਾ ਮਤਲਬ ਪੂਰਾ ਕਰਕੇ।
ਵੀ ਉਹ ਦੁਨੀਆ ਆਸੇ-ਪਾਸੇ ਵੀ ਦੇਖਦੇ ਸੀਗੇ ਵੀ ਜਦੋਂ ਜਿਸ ਟਾਈਮ ਮੈਂ ਜਾਂਦੀ ਸੀ ਬੱਚੇ ਇਕੱਲੇ ਛੱਡ ਕੇ ਤੇ ਜਿਸ ਟਾਈਮ ਮੈਂ ਆਉਂਦੀ ਸੀ। ਪਿੰਡ ਬੀਲੇ ਵੀ ਘਰੇ ਸਾਡੇ ਜਾਂਦਾ ਰਿਹਾ ਵੀਰ ਜੀ, ਉੱਥੇ ਵੀ ਜਾਣੀ ਦੀ ਪਹਿਲਾਂ ਸਰੀਕੇ ਵਾਲਿਆਂ ਨੇ ਬਹੁਤ ਇਹਨੂੰ ਕੁੱਟਮਾਰ ਕਰਨੀ ਚਾਹੀ। ਵੀ ਮੈਂ ਜਾਣੀ ਦੀ ਮੈਨੂੰ ਕਿਸੇ ਦਾ ਆਸਰਾ ਨਹੀਂ ਸੀ, ਮੈਨੂੰ ਐ ਸੀ ਵੀ ਚੱਲ ਮੈਨੂੰ ਇਹਦਾ ਆਸਰਾ ਲੱਗੂਗਾ, ਵੀ ਮੈਂ ਐਂ ਕਰ ਲੂੰ, ਮੇਰੇ ਬੱਚਿਆਂ ਦੇ ਸਿਰ ਤੇ ਪਿਓ ਨਹੀਂ ਚੱਜ ਦਾ, ਮੈਂ ਜਿਉਂ ਕਰ ਲੂੰ। ਇਹਨੇ ਉੱਥੇ ਵੀ ਜਾਣੀ ਦੀ ਮੈਂ ਸਰੀਕੇ ਤੋਂ ਬਹੁਤ ਕੁੱਟਮਾਰ ਖਾਧੀ, ਸਰੀਕੇ ਦੇ ਵਿੱਚ ਇਹ ਵਰਤਿਆ ਮੇਰੇ ਦੇ ਵੀਰ ਜੀ। ਵੀ ਕਹਿੰਦਾ ਸੀ ਮੈਂ ਇਹਦਾ ਬੰਦਾ ਗਾ, ਠੀਕ ਹੈ ਨਾ। ਮੇਰੀਆਂ ਗੁੱਡੀਆਂ ਤੋਂ ਵੀ ਢਾਬੇ ਤੇ ਕੰਮ ਕਰਾਉਂਦਾ ਰਿਹਾ। ਛੋਟੇ ਛੋਟੇ ਮੇਰੇ ਬੱਚੇ ਆ, ਆਹ ਦੋ ਬੱਚੇ ਵੀਰ ਜੀ ਇਹਦੇ ਹੈਗੇ, ਠੀਕ ਹੈ ਨਾ, ਇਹਨਾਂ ਤੋਂ ਵੀ ਕੰਮ ਕਰਾਉਂਦਾ। ਰਾਤਾਂ ਨੂੰ ਆਹ ਮੁੰਡੇ ਤੋਂ ਛੋਟੇ ਜਿਹੇ ਤੋਂ ਲੱਕੜਾਂ ਵਢਾਉਂਦਾ, ਕੁਹਾੜੇ ਨਾਲ ਲੱਕੜਾਂ ਪੜਵਾਉਂਦਾ, ਇਹ ਤੋਂ ਰੋਟੀਆਂ ਪਕਵਾਉਂਦਾ। ਇਹ ਤਾਂ ਕੁੱਟਮਾਰ ਬਹੁਤ ਜ਼ਿਆਦਾ ਸਾਡੇ ਨਾਲ ਕਰਦਾ।
ਅੱਛਾ, ਢਾਬੇ ਤੇ?
ਹਾਂਜੀ ਵੀਰ ਜੀ, ਹਾਂਜੀ। ਮੇਰੀ ਲੱਤ ਤੋੜੀ ਵੀਰ ਜੀ, ਇੱਥੋਂ ਤੱਕ ਰਾੜ ਪਈ ਵੀ ਆ ਮੇਰੀ। ਆ ਮੇਰੀ ਬਾਂਹ ਤੋੜੀ, ਪੰਜ ਥਾਵਾਂ ਤੋਂ ਤੋੜੀ ਵੀ ਆ, ਛੇ ਥਾਵਾਂ ਤੋਂ ਸਿਰ ਪਾੜਿਆ ਵਾ, ਨੱਕ ਪਾੜਿਆ ਵਾ ਵੀਰ ਜੀ ਸਾਰਾ। ਵੀ ਜਾਣੀ ਦੀ ਮੈਂ ਕਿਤੋਂ ਵੀ ਨਹੀਂ ਹਾਰੀ ਕੀਤੀ। ਜਿਹੜੀ ਵੀ ਕੱਲ ਦੀ 6 ਮਹੀਨੇ ਹੋ ਗਏ ਲਗਾਤਾਰ ਹੀ ਕੁੱਟਮਾਰ ਦਾ ਮਾਮਲਾ ਤੁਰਿਆ ਆਉਂਦਾ ਵੀਰ ਜੀ। ਜਦੋਂ ਸਾਨੂੰ ਕੁੱਟਮਾਰ ਕਰਦਾ ਸੀ, ਘਰੇ ਜਾਣ ਨੂੰ ਕਹਿ ਦਿੰਨੇ ਆ ਤਾਂ ਅੰਦਰ ਨਾ, ਅਸੀਂ ਭਦੌੜ ਟਰੱਕ ਯੂਨੀਅਨ ਦੇ ਵਿੱਚ ਰਹਿ ਰਹੇ ਹਾਂ, ਮੂਹਰੇ ਦੁਕਾਨ ਹੈਗੀ, ਉੱਥੋਂ ਸਾਨੂੰ ਅੰਦਰ ਮੈਨੂੰ ਚਾਰ ਚੁਫੇਰੇ ਕੁੱਟ ਕੇ ਜਿੰਦੇ ਲਾ ਦਿੰਦਾ, ਕਹਿ ਦਿੰਦਾ ਮੈਂ ਜਾਣ ਨਹੀਂ ਦੇਣਾ ਕਿਸੇ ਪਾਸੇ। ਫਿਰ ਕੁੱਟ ਮਾਰ ਕੇ ਵੜਿਆਉਣ ਲੱਗ ਜਾਂਦਾ ਵੀਰ ਜੀ। ਫਿਰ ਆ ਛੋਟੀ ਗੁੱਡੀ ਆ ਜੀ ਉਹਦੀ, ਜਦੋਂ ਉਹਦਾ ਫੋਨ ਆਉਂਦਾ ਘਰ ਵਾਲੀ ਦਾ, ਉਹਨੂੰ ਨਾਲ ਸਾਰਾ ਕੁਝ ਪਤਾ, ਪਹਿਲਾਂ ਵੀ ਪਤਾ ਗਾ, ਹੁਣ ਐਡਾ ਕੀ ਡਰ ਹੋ ਗਿਆ ਮੈਨੂੰ? ਮੈਂ ਇਹੀ ਇਨਸਾਫ ਮੰਗਦੀ ਆ ਵੀਰੇ। ਕਹਿ ਦਿੰਦਾ ਗੁੱਡੀ ਨੂੰ ਪਾਸੇ ਲੈ ਜਾਓ, ਉਹਨੂੰ ਪਤਾ ਨਾ ਲੱਗ ਜੇ। ਫਿਰ ਮੈਂ ਵੀ ਤਾਂ ਪਰਿਵਾਰ ਬਣਾਈ ਬੈਠੀ ਆ, ਮੈਂ ਦੋ ਬੱਚੇ ਉਹਦੇ ਜਣੀ ਬੈਠੀ ਆ ਵੀਰ ਜੀ, ਤੇ ਫਿਰ ਮੈਂ ਵੀ ਤਾਂ ਕਹੂੰਗੀ ਵੀ ਨਾ, ਜਦੋਂ ਮੈਨੂੰ ਉਹਦਾ ਸਾਰਾ ਕੁਝ ਪਤਾ ਵੀ ਉਹਨੂੰ ਕਿਵੇਂ ਨਹੀਂ। ਹੁਣ ਚੋਰੀ ਦੇ ਪਹਿਲਾਂ ਸਾਡੇ ਸੈਂਦਕ ਦੇ ਰਿਸ਼ਤੇ ਵੀਰੇ ਸਾਰੀਆਂ ਰਿਸ਼ਤੇਦਾਰੀਆਂ 'ਚ, ਮੇਰੀਆਂ 'ਚ ਵੀ, ਉਹਦੀਆਂ 'ਚ ਵੀ, ਤੇ ਅੱਜ ਚੋਰੀ ਦੇ ਆਪਾਂ ਕਿਵੇਂ ਬਣਾ ਲਾਂਗੇ ਉਹਨਾਂ ਨੂੰ? ਚੋਰੀ ਦੇ ਨਹੀਂ ਬਣ ਸਕਦੇ ਨਾ ਉਹ ਰਿਸ਼ਤੇ। ਫਿਰ ਮੇਰੀ ਇਹਦੀ 8ਵੀਂ ਦੀ ਪੜ੍ਹਾਈ ਖਰਾਬ ਹੋਈ, ਛੁੱਟੀਆਂ 'ਚ ਲੈ ਆਇਆ ਵੀਰ ਜੀ। ਛੁੱਟੀਆਂ 'ਚ ਲਿਆ ਕੇ ਕਹਿੰਦਾ, ਅੱਜ ਮੈਨੂੰ 7 ਸਾਲ ਤਾਂ ਪੂਰੇ ਹੀ ਢਾਬੇ ਤੇ ਹੀ ਇਕੱਲੇ ਰਹਿੰਦੇ ਨੂੰ ਹੋ ਗਏ ਵੀਰੇ, ਕਿਰਾਏ ਭਾੜਿਆਂ ਤੋਂ ਬਿਨਾਂ, ਉਹ ਇਨਸਾਨ ਦੇ ਨਾਲ। 20 ਸਾਲ ਪਹਿਲਾਂ ਸਾਡੀ ਗੱਲ ਬਾਤ ਆ, 20 ਸਾਲ ਪਹਿਲਾਂ ਦਾ ਮੇਰਾ ਉਹ ਬੰਦਾ ਬਣਾਇਆ ਵਾ। ਜਿੱਦੇ ਸਾਡਾ ਤਲਾਕ ਹੋਇਆ, ਮੈਨੂੰ ਰਾਈਏ ਰੋਜੇ ਤੇ ਲਿਜਾ ਕੇ ਮੇਰੇ ਵਰਮਾਲਾ ਪਾ ਕੇ ਲਿਆਇਆ ਉਹ ਬੰਦਾ, ਜਿੱਦੇ ਉਹਨੇ ਮੈਨੂੰ ਕਿਰਾਏ ਤੇ ਰੱਖਿਆ ਭਾਈ ਰੂਪੇ।
ਮੈਂ ਅੱਜ ਤੱਕ ਕੁੱਟ ਮਾਰ ਖਾ ਕੇ ਵੀਰੇ ਉਹ ਚੁੰਡੀ ਭਰ ਸੰਧੂਰ ਦੀ ਲੱਜ ਰੱਖਦੀ ਤੁਰੀ ਆਈ ਆ। ਰਾਤ ਨੂੰ 12 ਵਜੇ ਵੀਰ ਜੀ ਘਰੇ ਤੁਰ ਚਲਿਆ ਜਾਂਦਾ ਉਹ, ਸਾਡੇ ਨਾਲ ਸਰੀਰਕ ਸ਼ੋਸ਼ਣ ਕਰਨਾ ਉਹ ਵੀ ਕਰਕੇ ਮੇਰੇ ਨਾਲ ਸਾਰਾ ਕੁਝ ਕਰਕੇ ਮੇਰੇ ਨਾਲ ਵੀ ਗਲਤ ਫਲਤ ਸਾਰਾ ਵੀ ਮੈਨੂੰ ਵੀ ਕਿਤੋਂ ਵੀ ਮੈਨੂੰ ਐ ਨਹੀਂ ਵੀ ਵੀਰੇ ਉਹਨੇ ਕੋਈ ਵੀ ਮੇਰੇ ਨਾਲ ਗਲਤ ਫਲਤ ਵਿਹਾਰ ਨਹੀਂ ਕੀਤਾ। ਕੁੱਟ ਮਾਰ ਦਾ ਵੱਖਰਾ ਵੀ ਹਰ ਤਰ੍ਹਾਂ ਦਾ ਹੀ ਉਹਨੇ ਗਲਤ ਵਿਹਾਰ ਕੀਤਾ ਮੇਰੇ ਨਾਲ। ਵੀ ਆਪਦੇ ਉਹ ਘਰ ਚਲਿਆ ਜਾਂਦਾ, ਜਾ ਕੇ ਆਪਦੀ ਜਨਾਨੀ ਕੋਲੇ ਪੈ ਜਾਂਦਾ, ਸਾਨੂੰ ਜਿੰਦੇ ਕੁੰਡੇ ਲਾ ਜਾਂਦਾ ਵੀਰ ਜੀ। ਵੀ ਅਸੀਂ ਰਾਤ ਨੂੰ ਕੋਈ ਬੱਚਾ ਬਿਮਾਰ ਹੋ ਜੇ ਜਾਂ ਮੈਂ ਬਿਮਾਰ ਹੋ ਜਾਂ, ਤੁਸੀਂ ਇਹ ਮੈਨੂੰ ਦੱਸੋ ਵੀ ਮੈਂ ਕਿੱਧਰ ਜਾਊਂ ਫਿਰ? ਮੈਂ ਇਕੱਲੀ ਜਨਾਨੀ ਆ। ਮੈਂ ਬੰਦੇ ਦਾ ਆਸਰਾ ਕਾਸ ਤੋਂ ਤੱਕਿਆ ਵੀਰ ਜੀ? ਮੈਂ ਇੱਥੋਂ ਤੱਕਰ ਵੀ ਇਨਸਾਫ ਮੰਗਿਆ ਵੀ ਜੇ ਤੂੰ, ਮੈਂ ਉਹਦਾ ਘਰ ਕਦੇ ਨਹੀਂ ਪੱਟਿਆ ਵੀਰ ਜੀ। ਵੀ ਜੇ ਚੱਲ ਮੈਂ ਉਹਨੂੰ ਭੈਣ ਬਣਾਇਆ ਸੀ, ਮੈਂ ਭੈਣਾਂ ਵਾਂਗੂ ਰਹੀ, ਵੀ ਇਹਦਾ ਵੀ ਰਹਿ ਜੇ, ਮੈਂ ਵੀ ਗਰੀਬਣੀ ਆ, ਮੇਰਾ ਵੀ ਰਹਿ ਜੇ। ਮੈਂ ਉਹ ਤੋਂ ਕਦੇ ਵੀ ਐ ਨਹੀਂ ਕਿਹਾ। ਮੈਂ ਉਹ ਤੋਂ ਹੁਣ ਹੱਕ ਮੰਗਿਆ ਸੀ ਵੀਰ ਜੀ ਇੰਨੇ ਟਾਈਮ ਤੋਂ ਵੀ ਮੈਨੂੰ ਜੇ ਤੂੰ 2 ਦਿਨ ਘਰੇ ਜਾਂਦਾ ਤਾਂ 2 ਦਿਨ ਹੀ ਸਾਡੇ ਕੋਲੇ ਵੀ ਰਹਿ ਰਾਤ ਨੂੰ। ਜਿਹੜੀਆਂ ਗੱਲਾਂ ਪਿੱਛੋਂ ਸਾਡਾ ਰੌਲਾ ਪੈਂਦਾ ਵੀ ਮੈਂ ਚੋਰੀ ਜਿਹੜੇ ਸੈਂਦਕ ਦੇ ਰਿਸ਼ਤੇ ਆ ਵੀ ਮੈਂ ਚੋਰੀ ਦੇ ਉਹ ਤੇਰੀ ਜਨਾਨੀ ਦੇ ਸਾਹਮਣੇ ਹੁਣ ਨਹੀਂ ਬਣਾ ਸਕਦੀ। ਫਿਰ ਇੱਕ ਚੀਮਿਆਂ ਦੀ ਜਨਾਨੀ ਸੀ ਵੀਰ ਜੀ, ਸੁਣਨ ਵਾਲੀ ਗੱਲ ਆ, ਕੁਲਵਿੰਦਰ ਕੌਰ ਉਹਦਾ ਨਾਂ, ਸੋਹਲ ਪੱਤੀ ਦੀ ਰਹਿਣ ਵਾਲੀ ਆ। 6 ਸਾਲ ਇਹਦੀ ਜਨਾਨੀ ਨੇ ਤੇ ਉਹਨੂੰ ਵਰਤਿਆ। ਉਹਦੇ ਗੋਦੀ ਵੀ ਆ ਮੇਰੀ ਗੁੱਡੀ ਜਿੱਡੀ ਇਹ ਬੰਦੇ ਦੀ, ਦੀਪੂ ਸਿੰਘ ਦੀ ਗੁੱਡੀ ਆ ਜੀ। ਉਹਦੇ ਨਾਲ ਮੈਨੂੰ ਕੋਰਟ ਕਚਹਿਰੀਆਂ ਕਰਾਇਆ ਇਹਦੀ ਜਨਾਨੀ ਨੇ, ਮੈਨੂੰ ਗਲਤ ਫਲਤ ਇਹਨਾਂ ਦੀਆਂ ਵੀਡੀਓ ਪਾਈਆਂ। ਇਹਦੀ ਪਿੰਡ ਖੋਖਰ ਦੀ ਰਹਿਣ ਵਾਲੀ ਇਹਦੀ ਭੈਣ, ਉਹਨੇ ਇਹਦੀ ਜਨਾਨੀ ਨੇ ਨਣਦ ਨੂੰ ਪਾਈਆਂ, ਨਣਦ ਨੇ ਗਾਹਾਂ ਮੈਨੂੰ ਪਾਈਆਂ। ਮੈਂ ਉਹਦੇ ਨਾਲ ਕੋਰਟ ਕਚਹਿਰੀਆਂ ਹੋਈ ਵੀਰ ਜੀ। ਫਿਰ ਉਸ ਟਾਈਮ ਜਦੋਂ ਉਹ ਕਹਿੰਦੀ ਅੱਜ ਮੇਰੇ ਜਨਾਨੀ ਆ ਵੀ ਇਹ ਵੀਡੀਓ ਪਾਉਂਦੀ ਆ, ਤਾਂ ਫਿਰ ਮੈਂ ਕੀ ਆ ਵੀਰ ਜੀ? ਮੈਨੂੰ ਅੱਜ 20 ਸਾਲ ਹੋ ਗਏ ਉਹਦੇ ਨਾਲ ਰਹਿੰਦੀ ਨੂੰ, ਮੈਨੂੰ 7 ਸਾਲ ਤਾਂ ਢਾਬੇ ਤੇ ਹੀ ਹੋ ਗਏ ਲਗਾਤਾਰ। ਲੈਂਸ ਪੰਪ ਤੇ ਮੈਂ ਢਾਬੇ ਤੇ ਰਹਿੰਦੀ ਰਹੀ ਆ। ਇੱਥੇ ਆਪਣੇ ਜਿਹੜਾ ਇੱਥੇ ਮਾਨ ਦੀ ਵਰਕਸ਼ਾਪ ਕੋਲੇ ਕੀਤਾ ਢਾਬਾ, ਉੱਥੇ ਮੈਂ ਤੇ ਰਹਿੰਦੀ ਰਹੀ ਹਾਂ ਉਹਦੇ ਬੱਚਿਆਂ ਨੂੰ ਲੈ ਕੇ। ਰਾਤ ਨੂੰ 12 ਵਜੇ ਘਰੇ ਚਲੇ ਜਾਂਦਾ ਸੀ ਦੀਪੂ ਸਿੰਘ। ਫਿਰ ਮੈਂ ਬਾਅਦ ਚੋਂ ਹੁਣ ਅਸੀਂ ਸਹਿਣੇ ਕਰ ਲਿਆ 6 ਮਹੀਨੇ ਢਾਬਾ ਵੀਰ ਜੀ, 6 ਮਹੀਨੇ ਮੈਂ ਉੱਥੇ ਰਹਿੰਦੀ ਰਹੀ ਹਾਂ। ਉੱਥੋਂ ਵੀ ਦੀਪੂ ਸਿੰਘ ਸਾਨੂੰ ਛੱਡ ਕੇ ਵਗ ਜਾਂਦਾ ਸੀ ਰਾਤ ਨੂੰ। ਫਿਰ ਮੈਂ ਵੀਰ ਜੀ ਹੁਣ ਅਸੀਂ ਕੀਤਾ ਗਾ 4 ਮਹੀਨੇ ਹੋ ਗਏ ਢਾਬਾ ਆਪਣਾ ਜੂਨੀਅਰ ਦੇ ਵਿੱਚ। ਉੱਥੇ ਮੈਂ ਵੀਰ ਜੀ ਐਡੀ ਵੱਡੀ ਜੂਨੀਅਰ ਦੇ ਵਿੱਚ ਰਹਿੰਦੀ ਹਾਂ, ਰਾਤ ਨੂੰ ਦੀਪੂ ਸਿੰਘ ਸਾਨੂੰ ਬਾਹਰ ਲਾ ਕੇ ਚਲਿਆ ਜਾਂਦਾ। ਵੀ ਮੈਂ ਤਾਂ ਇਨਸਾਫ ਚਾਹੁੰਦੀ ਹਾਂ ਵੀਰ ਜੀ, ਵੀ ਜਾਂ ਤਾਂ ਉਹਦੇ 2 ਬੱਚੇ ਆ, ਇਹਨਾਂ ਨੂੰ ਆਪਦਾ ਇਹਨਾਂ ਨੂੰ ਇਨਸਾਫ ਦੇਵੇ, ਮੈਨੂੰ ਇਨਸਾਫ ਦੇਵੇ। ਜਿਹੜੀ ਕੋਈ ਮੇਰੀ ਚੀਜ਼ ਬਾਤ ਆ ਏਸੀ ਉਹਨੇ ਮੇਰੇ ਨਾਂ ਤੇ ਲਵਾਇਆ ਵੀਰ ਜੀ ਘਰੇ, ਉਹ ਮੈਨੂੰ ਮੇਰਾ ਮਿਲਣਾ ਚਾਹੀਦਾ। ਮੈਂ ਰਿਕਾਰਡ ਨਹੀਂ ਆਪਦਾ ਖਰਾਬ ਕਰਨਾ। ਜਦੋਂ ਸਾਡਾ ਸਾਰਾ ਕੁਝ ਹੋ ਗਿਆ, ਆਹ ਗੁੱਡੀ ਉਹਦੀ ਹੈ ਜੀ, ਆਹ ਕਾਕਾ ਉਹਦਾ ਗਾ, ਮੈਨੂੰ ਮੇਰਾ ਇਨਸਾਫ ਦੇ ਦੇਣ ਤੇ ਮੇਰੀ ਜਿਹੜੀ ਕੁੱਟਮਾਰ ਕੀਤੀ ਆ ਉਹਦਾ ਮੇਰਾ ਇਲਾਜ ਕਰਾਉਣ ਤੇ ਮੈਨੂੰ ਮੇਰੇ ਘਰੇ ਵੜਦੀ ਮੇਰਾ ਸਮਾਨ ਚੁਕਾਉਣ ਵੀਰ ਜੀ। ਵੀ ਬਹੁਤ ਜ਼ਿਆਦਾ ਵੀਰ ਜੀ ਕੱਲ੍ਹ। ਹਾਂਜੀ ਵੀਰ ਜੀ, ਵੀ ਜਦੋਂ ਵੀ ਹੁਣ ਸਾਡੀ ਲੜਾਈ ਇਸ ਗੱਲੋਂ ਹੁੰਦੀ ਹੈ, ਇਸ ਗੱਲੋਂ ਕੁੱਟਮਾਰ ਕਰਦਾ, ਵੀ ਜਦੋਂ ਵੀ ਮੈਂ ਕਹਿੰਦੀ ਆ ਵੀ ਮੈਨੂੰ ਵੀ ਘਰੇ ਲੈ ਕੇ ਚੱਲ, ਮੈਨੂੰ ਵੀ ਹੱਕ ਚਾਹੀਦਾ, ਉਦੋਂ ਮੈਨੂੰ ਕੁੱਟਮਾਰ ਕਰਨ ਲੱਗ ਜਾਂਦਾ ਵੀਰ ਜੀ।
ਠੀਕ ਆ ਨਾ? ਬੱਚਿਆਂ ਤੋਂ ਮੇਰਿਆਂ ਤੋਂ ਜੂਠੇ ਭਾਂਡੇ ਮਜਵਾਉਂਦਾ, ਮੈਥੋਂ ਮਜਵਾਉਂਦਾ ਵੀਰ ਜੀ। ਦਿੰਦਾ ਲੈਂਦਾ ਸਾਨੂੰ ਕੁਛ ਨਹੀਂ ਹੈਗਾ ਗਾ, ਠੀਕ ਆ ਨਾ? ਜੋ ਵੀ ਕੋਈ ਚੀਜ਼ ਵਾਸਤਾ, ਜੋ ਵੀ ਅਸੀਂ ਬਣਾਇਆ ਸੀ, ਸਿਆਲੋ ਸਿਆਲ ਅਸੀਂ ਕਮਾਈ ਬਹੁਤ ਕਰਦੇ ਹਾਂ ਵੀ ਰਲ ਮਿਲ ਕੇ ਬਣਾਇਆ। ਵੀ ਜੇ ਮੈਂ ਦੀਪੂ ਸਿੰਘ ਨੂੰ ਕਹਿੰਦੀ ਆ ਵੀ ਮੈਨੂੰ ਘਰੇ ਲੈ ਕੇ ਚੱਲ, ਵੀ ਮੈਨੂੰ ਵੀ ਘਰੇ ਹੱਕ ਚਾਹੀਦਾ, ਵੀ ਅਸੀਂ ਵੀ ਘਰੇ ਰਹਿਣਾ ਚਾਹੁੰਦੇ ਆ, ਵੀ ਮੇਰੇ ਬੱਚੇ ਕਿੱਥੇ ਉਹ ਕਰਨ। ਆਪਦਿਆਂ ਨੂੰ ਬੱਚਿਆਂ ਨੂੰ ਵੀਰ ਜੀ ਪ੍ਰਾਈਵੇਟ ਪੜ੍ਹਾਈ ਜਾਂਦਾ, ਦੋ ਬੱਚੇ ਆ ਘਰੇ, ਠੀਕ ਆ ਨਾ? ਮੇਰੇ ਬੱਚੇ ਦੁਕਾਨ ਤੇ ਜੂਠੇ ਭਾਂਡੇ ਮਾਂਜਦੇ ਆ। ਜੇ ਕਿਤੇ ਰੋਟੀ ਖਾਂਦੇ ਆ ਤਾਂ ਵੀਰ ਜੀ ਤਾਂ ਵੀ ਕਹਿ ਦਿੰਦਾ ਇਹ ਅੰਨ ਵੱਢਦੇ ਆ। ਜੇ ਕਿਤੇ ਦਹੀਂ ਖਾ ਲਈ ਤਾਂ ਉਹ ਵੀ ਕਹਿ ਦਿੰਦਾ ਵੀ ਇਹ ਦਹੀਂਆਂ ਦਾ ਖਾ ਖਾ ਸੱਤਿਆਨਾਸ ਮਾਰ ਦਿੰਦੇ ਆ। ਬੱਚਿਆਂ ਨੂੰ ਕੁੱਟਦਾ ਮਾਰਦਾ, ਮੈਥੋਂ ਜੂਠੇ ਭਾਂਡੇ ਪਜਾਉਂਦਾ, ਮੈਨੂੰ ਕੁੱਟਦਾ ਮਾਰਦਾ। ਸਰੀਰਕ ਸ਼ੋਸ਼ਣ ਬਹੁਤ ਗਲਤ ਤਰੀਕੇ ਨਾਲ ਵੀਰ ਜੀ ਮੇਰੇ ਨਾਲ ਕਰਦਾ। ਜਿਹੜੇ ਹਿਸਾਬ ਨਾਲ ਉਹ ਮੇਰੇ ਨਾਲ ਸਰੀਰਕ ਸ਼ੋਸ਼ਣ ਕਰਦਾ, ਗੱਲ ਕਰਦਿਆਂ ਨੂੰ ਸ਼ਰਮ ਵੀ ਆਉਂਦੀ ਆ ਤੇ ਅੱਖਾਂ 'ਚ ਪਾਣੀ ਵੀ ਆਉਂਦਾ ਵੀਰ ਜੀ। ਇਸ ਤਰੀਕੇ ਨਾਲ ਉਹ ਕਰਦਾ, ਬਹੁਤ ਜਾਣੀ ਦੀ ਗਲਤ ਤਰੀਕੇ ਵਰਤਦਾ ਮੇਰੇ ਨਾਲ, ਠੀਕ ਆ ਨਾ? ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀਰ ਜੀ ਵੀ ਜਾਂ ਤਾਂ ਮੈਨੂੰ ਆਪਦੇ ਘਰੇ ਲੈ ਕੇ ਜਾਵੇ ਇੱਜ਼ਤ ਨਾਲ, ਉਹ ਮੈਨੂੰ ਘਰੋਂ ਮੇਰੇ ਬੱਚਿਆਂ ਨੂੰ ਹੱਕ ਦੇਵੇ, ਨਹੀਂ ਮੈਨੂੰ ਇੱਜ਼ਤ ਮਾਣ ਨਾਲ ਮੇਰਾ ਹੱਕ ਦੇ ਕੇ ਮੈਨੂੰ ਮੇਰੇ ਘਰੇ ਵੜਦੀ ਕਰਕੇ ਮੇਰਾ ਬਿੱਲਿਓ ਇਹਨੇ ਘਰ ਛਡਵਾ ਰੱਖਿਆ ਇਹ ਬੰਦੇ ਨੇ, ਬੱਗੂ ਸਿੰਘ, ਦੀਪੂ ਸਿੰਘ ਨੇ, ਠੀਕ ਆ ਨਾ ਜੀ? ਘਰੋਂ ਫਿਰ ਇਹਨੇ ਮੇਰੇ ਘਰ ਵਾਲੇ ਨੂੰ, ਪਹਿਲਾਂ ਵਾਲੇ ਨੂੰ, ਬੱਗੂ ਸਿੰਘ ਨੂੰ ਵੀ ਜ਼ਿਮੀਂਦਾਰਾਂ ਦੇ ਰਹਿਣ ਲਾਇਆ ਵਾ ਵੀਰ ਜੀ, ਠੀਕ ਆ। ਹਾਂਜੀ ਵੀਰ ਜੀ, ਉਹਨੂੰ ਵੀ ਕੁੱਟਮਾਰ ਕੀਤੀ ਜਾਂਦੀ ਸੀ ਵੀਰ ਜੀ। ਦੋ ਵਾਰ ਇਹ ਬੰਦੇ ਨੇ ਉਹਨੂੰ ਵੀ ਕੁੱਟਿਆ ਸੀਗਾ। ਇੱਕ ਵਾਰ ਉਹਦਾ ਸਿਰ ਪਾੜਤਾ ਸੀ, ਹਸਪਤਾਲ 'ਚ ਦਾਖਲ ਕਰਵਾਇਆ ਸੀ ਅਸੀਂ। ਦੋ ਵਾਰ ਉਹਦੇ ਤੇ ਵੀ ਕੁੱਟਮਾਰ ਕੀਤੀ ਸੀ। ਜਾਣੀ ਦੀ ਮੇਰੇ ਤੇ ਗਰੀਬੀ ਸੀ ਵੀਰ ਜੀ, ਮੈਂ ਲਾਚਾਰ ਸੀ ਚਾਰ ਸਫੇਰੋਂ, ਮੇਰੇ ਮਗਰ ਮੂਹਰੇ ਖੜਨ ਵਾਲਾ ਕੋਈ ਹੈ ਨਹੀਂ ਸੀ ਵੀਰ ਜੀ, ਠੀਕ ਹੈ ਨਾ? ਮੇਰੀ ਇਸੇ ਮਜਬੂਰੀ ਦਾ ਉਹ ਬੰਦਾ ਫਾਇਦਾ ਚੱਕਦਾ ਆਇਆ। ਉਹਦੀ ਜਨਾਨੀ ਨੇ, ਉਹਨੇ ਤਾਂ ਫਾਇਦਾ ਚੱਕਿਆ ਹੀ ਚੱਕਿਆ, ਉਹਦੀ ਜਨਾਨੀ ਨੇ ਵੀ ਦੋ ਜਗ੍ਹਾ। ਫਾਇਦਾ ਦਾ ਨਾਮ ਨੂਣੇ ਕੌਰ, ਪਸਵਿੰਦਰ ਕੌਰ ਪੱਕਾ ਨਾਂ ਵੀਰ ਜੀ। ਵੀ ਜਾਣੀ ਦੀ ਉਹਨੇ ਇਕੱਲੇ ਨੇ ਨਹੀਂ, ਮੇਰੇ ਨਾਲ ਨੂਣੇ ਕੌਰ ਨੇ ਵੀ, ਪਸਵਿੰਦਰ ਕੌਰ ਨੇ ਵੀ ਮੇਰੇ ਨਾਲ ਬਹੁਤ ਗਲਤ ਤਰੀਕੇ ਨਾਲ ਮੇਰੇ ਬੱਚਿਆਂ ਨਾਲ ਤੇ ਮੇਰੇ ਨਾਲ ਨਾਇਨਸਾਫੀ ਕੀਤੀ ਹੈ। ਇਹਨਾਂ ਦੀ ਕਮਾਈ ਵੀ ਖਾਂਦੀ ਆ ਵੀਰ ਜੀ। ਥੋੜੇ ਜਿਹੇ ਦਿਨ ਹੋ ਗਏ, ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਸੀ। ਮੇਰੇ ਮੁੰਡੇ ਨੂੰ 40 ਵਾਲਾ ਨੰਬਰ ਕਢਾ ਕੇ ਲਿਆਏ ਸੀ ਅਸੀਂ, ਪਹਿਲਾਂ ਵਾਲਾ ਫੋਨ ਲਾ ਲਿਆ ਮੈਂ ਘਰੇ ਗਏ ਨੂੰ। ਉਹਨੂੰ ਕਹਿੰਦੀ ਤੈਨੂੰ ਆਹ ਨੰਬਰ ਤੋਂ ਫੋਨ ਕਿਵੇਂ ਆਇਆ? ਤੇ ਉਹਨੇ ਮੋੜ ਕੇ ਇਹਨੂੰ ਮੇਰੇ ਕਾਕੇ ਨੂੰ ਫੋਨ ਲਾਇਆ ਜੀ, ਇਹਨੂੰ ਗਾਲਾਂ ਕੱਢੀਆਂ, ਮੈਂ ਤੇਰੀ ਮਾਂ ਦੀ ਗੁੱਤਨੀ ਮੁੰਨ ਜੂੰ, ਤੇਰੀ ਮਾਂ ਵੀਡੀਓ ਕਿਵੇਂ ਪਾਉਂਦੀ ਆ ਮੇਰੇ ਬੰਦੇ ਨਾਲ, ਸਾਡੀ ਬੇਇੱਜ਼ਤੀ ਹੁੰਦੀ ਆ। ਜਦੋਂ ਮੈਂ 4 ਸਾਲ ਹਾਂ, 4 ਸਾਲ ਮੈਂ ਵੀਰ ਜੀ ਘਰੇ ਸੌਂਦੀ ਰਹੀ ਹਾਂ, ਇਕੱਠੇ ਅਸੀਂ ਪੈਂਦੇ ਸੌਂਦੇ ਰਹੇ ਹਾਂ ਤਿੰਨੇ ਜਣੇ, ਠੀਕ ਆ ਨਾ?
ਅਸਲ ਕਰੀ ਜਾਂਦੇ।
ਉਦੋਂ ਉਹ ਕਿੱਥੇ ਗਈ ਵੀ ਸੀ? ਉਦੋਂ ਕਹਿੰਦੀ ਵੀ ਮੇਰਾ ਕੱਲੀ ਦਾ ਬੰਦਾ, ਵੀ ਤੂੰ ਕੌਣ ਹੁੰਨੀ ਆ? ਉਦੋਂ ਉਹਦਾ ਕਹਿਣ ਦਾ, ਉਦੋਂ ਮੈਨੂੰ ਉਹ ਇਹ ਗੱਲ ਕਹਿੰਦੀ ਹੁੰਦੀ ਸੀ ਵੀਰ ਜੀ, ਪਹਿਲਾਂ ਜਿਹੜੀ ਘਰੇ ਉਹਦੀ ਭੈਣ ਆ, ਇਹਦੀ ਭਰਜਾਈ ਆ, ਉਹ ਕਹਿੰਦੀ ਹੁੰਦੀ ਸੀ ਵੀ ਇਹ ਤੋਂ ਖਹਿੜਾ ਸੁੱਟ ਜੇ, ਉਹਦੇ ਬਰਖਲਾਫ ਮੇਰੇ ਕੋਲ ਗੱਲਾਂ ਬਾਤਾਂ ਕਰਦੀ ਸੀ, ਤੈਨੂੰ ਮੈਂ ਘਰੇ ਆਉਂਦੀ ਨੂੰ ਵੀ ਜਰ ਲੂੰ। ਤੇ ਹੁਣ ਵੀਰ ਜੀ ਫਿਰ ਸਾਡੀ ਜ਼ਿੰਦਗੀ ਬਰਬਾਦ ਕਰਕੇ ਦੋਨੇ ਜੀ ਬਰਨਾਲਾ ਆਪਣਾ ਚੀਮਿਆਂ ਦੇ ਪਿੰਡ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਸੋਹਲ ਪੱਤੀ ਦੀ, ਉਹਦੀ ਜ਼ਿੰਦਗੀ ਖਰਾਬ ਕਰਕੇ ਤੇ ਹੁਣ ਐਡਾ ਕੀ ਮੈਂ ਕਹਿੰਦੀ ਆ ਵੀ ਭੁਚਾਲ ਆ ਗਿਆ ਵੀਰ ਜੀ, ਜਿਹੜਾ ਹੁਣ ਉਹ ਕਹਿੰਦੀ ਆ ਵੀ ਇਹਦੇ ਨਾਲ ਵੀਡੀਓ ਨਾ ਪਾਵੇ, ਇਹਦੇ ਨਾਲ ਐ ਨਾ ਕਰੇ, ਉਹ ਸਾਹਮਣੇ ਗੱਲ ਨਹੀਂ ਕਰਦਾ ਫੋਨ ਤੇ ਉਹਦੇ ਨਾਲ। ਤੇ ਫਿਰ ਹੁਣ ਸਾਡੀ ਤਾਂ ਵੀਰ ਜੀ ਜ਼ਿੰਦਗੀ ਖਰਾਬ ਹੋ ਗਈ ਨਾ, ਅਸੀਂ ਤਾਂ ਕਿਤੇ ਰਹਿਣ ਬਹਿਣ ਜੋਗਰੇ ਰਹੇ ਨਹੀਂ, ਸਾਡੇ ਕੋਲ ਤਾਂ ਘਰ-ਬਾਰ ਵੀ ਨਹੀਂ ਰਿਹਾ।
ਹਾਂਜੀ।
ਹਾਂਜੀ ਵੀਰ ਜੀ, ਹੁਣ ਤਾਂ ਮੈਂ ਕਿਤੋਂ ਦੀ ਵੀ ਨਹੀਂ ਰਹਿਣ ਜੋਗਰੀ ਹੈਗੀ ਗੀ। ਘਰ ਵਾਲੇ ਨਾਲ ਵੀ ਤਲਾਕ ਕਰਵਾਤਾ। ਵੀ ਜਿਹੜੀ ਸਾਡੀ ਜ਼ਿੰਦਗੀ ਆ ਪੂਰੀ ਦੀ ਪੂਰੀ ਇਹਦੀ ਜਨਾਨੀ ਨੇ, ਨੋਹਣੇ ਕੌਰ ਨੇ ਤੇ ਦੀਪੂ ਸਿੰਘ ਨੇ ਸਾਡੀ ਖਰਾਬ ਕਰਤੀ, ਪਿੰਡ ਭਦੌੜ ਦੇ ਰਹਿਣ ਵਾਲੇ ਨੇ। ਵੀ ਹੁਣ ਮੈਂ ਫਿਰ ਕਿੱਧਰ ਜਾਵਾਂ, ਮੈਂ ਕੀ ਕਰਾਂ ਆਪਦੇ ਬੱਚਿਆਂ ਨੂੰ? ਇਸ ਟਾਈਮ ਮੇਰੇ ਕੁਛ ਪੱਲੇ ਵੀ ਨਹੀਂ ਹੈਗਾ ਵੀਰ ਜੀ, ਵੀ ਮੈਂ ਜਾ ਵੜਾਂ, ਸਾਨੂੰ ਨਿਕਲਣ ਵੀ ਨਹੀਂ ਦਿੰਦਾ, ਵੀ ਮੈਂ ਆਪਦੇ ਘਰੇ ਲੈ ਕੇ ਜਾ ਕੇ ਬਹਿ ਜਾਂ ਜਾਂ ਕਿਸੇ ਹੋਰ ਦਰ ਤੇ ਬਹਿ ਜਾਂ। ਜੇ ਮੈਂ ਕਿਸੇ ਭੈਣ ਭਰਾ ਕੋਲੇ, ਮਾਂ ਪਿਓ ਕੋਲੇ ਜਾਂਦੀ ਹਾਂ ਤਾਂ ਉਹਨਾਂ ਨੂੰ ਮਾੜਾ ਚੰਗਾ ਬੋਲਦਾ ਵੀਰ ਜੀ, ਉਹਨਾਂ ਦੇ ਘਰੇ ਆ ਜਾਂਦਾ ਕੁੱਟਣ ਮਾਰਨ, ਵੀ ਹੈਰਾਨ ਕਰਦਾ ਮੈਨੂੰ। ਜੇ ਮੈਂ ਘਰੇ ਵਗ ਜਾਂਦੀ ਹਾਂ ਤਾਂ ਬੀਲੇ ਵੀਰ ਜੀ ਰਾਤ ਨੂੰ ਗੇਟ ਟੱਪ ਕੇ ਜਾ ਵੜਦਾ। ਮੈਂ ਅੱਕ ਕੇ ਕਾਰਵਾਈ ਕੀਤੀ ਹੈ ਵੀਰ ਜੀ। ਵੀ ਕੱਲ ਵੀ ਮੈਨੂੰ ਦੁਪਹਿਰ 12 ਵਜੇ ਦਾ ਟਾਈਮ ਆ, ਮੈਨੂੰ ਜੁੰਡੇ ਫੜ ਕੇ ਘੜੀਸੀ ਫਿਰਦਾ ਰਿਹਾ, ਬਹੁਤ ਜ਼ਿਆਦੇ ਕਹਾੜਾ ਚੱਕਿਆ, ਕਹੀ, ਦੋ ਮੇਰੇ ਬੱਚੇ ਬੈਠੇ ਆ, ਕਹੀ ਚੱਕੀ, ਉਹ ਚੱਕ ਕੇ ਭੱਜਿਆ ਫਿਰਦਾ ਰਿਹਾ। ਆ ਮੇਰੇ ਆਹ ਜਗ੍ਹਾ ਤੇ ਲੀਲ ਪਾਏ ਪਿਆ ਵੀਰ ਜੀ, ਠੀਕ ਆ ਨਾ, ਤੇ ਆਹ ਜਗ੍ਹਾ ਤੇ ਪਾਏ ਵਿਆ ਤੇ ਇੱਥੇ ਪਾਏ ਪਿਆ ਵੀਰ ਜੀ। ਆ ਸਾਰੀ ਮੇਰੀ ਧੌਣ ਆ ਵੀ ਜਣੀ ਦੀ ਮੇਰੇ ਸਾਰਾ ਲੀਲਾ ਕੀਤਾ ਪਿਆ ਪਿੰਡਾ ਕੁੱਟ-ਕੁੱਟ ਕੇ, ਠੀਕ ਆ ਨਾ। ਮੈਨੂੰ ਕਹਿੰਦਾ ਵੀ ਤੈਨੂੰ ਅੰਦਰ ਹੀ ਮਾਰ ਕੇ ਦੱਬ ਦੂੰ, ਜੂਨੀਅਰ ਦੇ ਗੇਟ ਲਾਇਆ ਉਦੋਂ ਬਾਅਦ ਚਾਰ ਸਫੇਰੇ ਤੈਨੂੰ ਬਾਹਰ ਨਹੀਂ ਨਿਕਲਣ ਦੇਣਾ। ਮੈਂ ਕਿਸੇ ਤਰੀਕੇ ਨਾਲ ਬਾਹਰ ਨਿਕਲੀ ਵੀਰ ਜੀ। ਆ ਮੇਰੇ ਬੇਟੇ ਨੂੰ ਲੈ ਕੇ ਮੈਂ ਪਾਣੀ ਪੀਣ ਦੇ ਬਹਾਨੇ ਨਾਲ ਆ ਕੇ ਆਟੋ 'ਚ ਚੜੀ ਤੇ ਆਟੋ 'ਚ ਚੜ੍ਹ ਕੇ ਮੈਂ ਦਵਾਈ ਲੈਤੀ। ਉਦੋਂ ਬਾਅਦ 'ਚ ਮੈਨੂੰ ਭੈਣ ਲੈ ਕੇ ਆਈ ਵੀਰ ਜੀ ਜਾ ਕੇ, ਇਹਨੂੰ ਮੈਂ ਰੋਕਰ ਲਾ ਕੇ ਫੋਨ ਲਾਇਆ। ਜੇ ਸਾਨੂੰ ਲੈਣ ਜਾਂਦੀ ਨਾ ਤਾਂ ਕੱਲ ਮੈਨੂੰ ਉਹ ਕਹਿੰਦਾ ਸੀ ਤੈਨੂੰ ਅੰਦਰ ਹੀ ਮਾਰ ਕੇ ਦੱਬੂ। ਪਹਿਲਾਂ ਵੀ ਵੀਰ ਜੀ ਉਹਨੇ ਮੇਰੀ ਆ ਲੱਤ ਤੋੜੀ ਆ ਤੇ ਆ ਮੇਰੀ ਬਾਂਹ ਤੇ ਲੱਤ ਦੋਨੇ ਤੋੜੀਆਂ ਹੋਈਆਂ, ਸਿਰ ਪਾੜਿਆ ਵਾ ਛੇ ਥਾਵਾਂ ਤੋਂ, ਵੀ ਨੱਕ ਵੀ ਪਾੜਿਆ ਵਾ ਮੇਰਾ ਵੀ। ਜਿਹਨੀ ਉਹਨੇ ਮੈਨੂੰ ਕਾਸੇ ਜੋਗਰੀ ਵੀ ਨੀ, ਮੈਂ ਤਾਂ ਹੁਣ ਆ ਰਹੀ ਆ ਵੀਰ ਜੀ, ਮੈਂ ਕਿੱਥੇ ਜਾਵਾਂ?
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਲਈ ਮੇਰੀ ਤਾਂ ਇਹੀ ਮੰਗ ਇਹਦੇ ਤੇ ਵੀਰ ਜੀ ਬਣਦੀ ਕਾਰਵਾਈ ਆ ਵੀ ਸਾਨੂੰ ਉਸ ਗੱਲ ਦਾ ਇਨਸਾਫ ਮਿਲਣਾ ਚਾਹੀਦਾ ਵੀ ਜਿਹੜਾ ਇਹਨੇ ਮੇਰਾ ਸਰੀਰਕ ਸ਼ੋਸ਼ਣ ਕੀਤਾ ਉਹ ਵੱਖਰਾ, ਵੀ ਜਿਹੜੇ ਇਹਦੇ ਦੋ ਬੱਚੇ ਆ ਉਹ ਵੀ ਵੱਖਰੇ, ਵੀ ਮੈਂ ਹੁਣ ਜਾਵਾਂ ਤਾਂ ਜਾਵਾਂ ਕਿੱਧਰ? ਵੀ ਮੇਰੇ ਕੋਲ ਤਾਂ ਕੁਝ ਵੀ ਨਹੀਂ ਰਿਹਾ। ਵੀ 2-2.5 ਲੱਖ ਜਿਹੜਾ ਕੁਝ ਵੀ ਸੀ ਮੇਰੇ ਕੋਲੇ, ਮੈਂ ਤਾਂ ਉਹ ਵੀ ਉਹ ਖਾ ਕੇ ਬਹਿ ਗਈ। ਜਿਹੜਾ ਅਸੀਂ ਸਿਆਲੋ ਸਿਆਲ ਇਹਦੇ ਨਾਲ ਆਏ ਸਿਆਲ ਕਮਾਈ ਕਰਦੇ ਹਾਂ, ਬਾਹਰਲੇ ਅੰਦਰਲੇ ਕੰਮਾਂ ਦੀ ਦੁਕਾਨ ਤੇ ਮੈਂ ਕਰਦੀ ਹਾਂ, ਬਾਹਰ ਮੇਰੇ ਬੱਚੇ ਇਹਦੇ ਨਾਲ ਕਰਦੇ ਆ। ਕਿਤੇ 20,000 ਲੈ ਆਏ ਵੀਰ ਜੀ ਅਸੀਂ ਨਿੱਤ ਰੋਜ਼ ਵਾਂਗੂ, ਕਿਤੇ 10,000 ਕਮਾ ਲਿਆਏ ਇਹ, ਵੀ ਉਹਦੇ ਵਿੱਚੋਂ ਵੀ ਨਹੀਂ ਮੈਨੂੰ ਤਾਂ ਕੁਝ ਮਿਲਿਆ ਕਿਤੇ ਵੀ। ਤੇ ਮੈਂ ਅੱਜ ਜਾਵਾਂ ਤੇ ਜਾਵਾਂ ਕਿੱਥੇ, ਕੀ ਲੈ ਕੇ ਜਾਵਾਂ ਮੈਂ? ਮੇਰੇ ਤਾਂ ਪੱਲੇ 'ਚ ਕੁਝ ਵੀ ਨਹੀਂ ਹੈਗਾ ਵੀਰ ਜੀ। ਦੀਪੂ ਸਿੰਘ ਨੇ ਤਾਂ ਸਾਨੂੰ ਜਮਾਂ ਹੀ ਬਰਬਾਦ ਕਰਕੇ ਰੱਖਤਾ ਏਡੇ ਏਡੇ ਸੁਪਨੇ ਦਿਖਾ ਕੇ। ਅਸੀਂ ਤਾਂ ਇਹ ਕਿਤੇ ਸੋਚਿਆ ਵੀ ਨਹੀਂ ਸੀ, ਅਸੀਂ ਤਾਂ ਦੀਪੂ ਤੇ ਪੂਰਾ ਧੀਜੇ ਵੀ ਸੀ।
ਰਾਜਿੰਦਰ ਸਿੰਘ ਜੀ ਸਾਡਾ ਨਾਂ। ਇਹ ਮੇਰੀ ਮਾਂ ਨੂੰ ਕੁੱਟਮਾਰ ਕਰਦਾ ਹੈ, ਕਹੀਆਂ ਲੈ ਕੇ ਪਿੱਛੇ ਪੈ ਜਾਂਦਾ ਹੈ। ਦੀਪੂ ਸਿੰਘ ਉਹ ਭਦੌੜ ਦਾ ਰਹਿਣ ਵਾਲਾ ਹੈ। ਉਹਦਾ ਘਰ ਹੈਗਾ ਖੂਹੀ ਵਾਲੇ ਵਿਹੜੇ ਵਿੱਚ ਹੈ, ਭਦੌੜ ਅੱਡਾ ਬੱਸ ਸਟੈਂਡ। ਉਹ ਸਾਡੀ ਮਾਂ ਦੇ ਪਿੱਛੇ ਕਹੀਆਂ ਕੁਹਾੜੇ ਲੈ ਕੇ ਪਿੱਛੇ ਪੈ ਜਾਂਦਾ ਹੈ। ਜੋ ਸੁਣਾਉਣੇ ਸਾਨੂੰ ਵੀ ਨਾਲ ਕੁੱਟਦਾ ਹੈ ਉਹ।
ਕੀ ਕਹਿੰਦਾ ਹੁੰਦਾ ਗਾ?
ਵੀ ਤੁਹਾਨੂੰ ਵੀ ਮਾਰ ਦੂੰਗਾ ਨਾਲ, ਵੀ ਮੇਰੀ ਮਾਂ ਨੂੰ ਕਹਿੰਦਾ ਵੀ ਤੁਹਾਨੂੰ ਧਰਤੀ ਵਿੱਚ ਗੱਡ ਦੂੰਗਾ ਮਾਰ ਕੇ। ਸਾਡਾ ਬੁਰਾ ਹਾਲ ਕਰਦਾ ਹੈ, ਸਾਨੂੰ ਕਿਤੇ ਬੇਲਣਿਆਂ ਨਾਲ ਕੁੱਟਦਾ ਹੈ, ਸਾਡਾ ਕਿਤੇ ਕੁੰਡੀਆਂ ਨਾਲ ਕੁੱਟਦਾ ਹੈ, ਕਿਤੇ ਲੱਤਾਂ 'ਤੇ ਬਾਹਾਂ ਮਾਰਦਾ ਹੈ, ਜੁੰਡੇ ਫੜ ਕੇ ਘੜੀਸੀ ਫਿਰਦਾ ਰਹਿੰਦਾ ਹੈ। ਸਾਡੇ ਨਾਲ ਬਹੁਤ ਬੁਰੀ ਕਰਦਾ ਹੈ ਉਹ।
ਇਨਸਾਫ ਦੀ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਵੀ ਸਾਨੂੰ ਬਸ ਜੀ ਐਂ ਹੈ ਜੀ, ਸਾਡਾ ਘਰ ਮਿਲ ਜੇ ਬਸ, ਆਪਦਾ ਘਰੇ ਜਾ ਕੇ ਵਧੀਆ ਰਿਹਾ ਕਰੀਏ, ਤੋਂ ਦੂਰ ਦੂਰ ਜਾ ਵੜੀਏ। ਸਾਡਾ ਇਨਸਾਫ ਮਿਲ ਜੇ, ਜਿਹੜੀ ਸਾਡੀ ਚੀਜ਼ ਬਣਦੀ ਹੈ ਇਹਦੇ ਆਉਂਦੀ।
ਇਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਸਾਨੂੰ ਬਹੁਤ ਤੰਗ ਕਰਦਾ ਹੈ ਜੀ। ਇਹ ਬੰਦਾ ਬਹੁਤ ਖਰਾਬ ਹੈ ਜੇ ਦੋ ਤਿੰਨ ਜਨਾਨੀਆਂ ਪਹਿਲਾਂ ਵੀ ਖਰਾਬ ਕੀਤੀਆਂ ਹੈ, ਸਾਡੀ ਜ਼ਿੰਦਗੀ ਜਮਾਂ ਖਰਾਬ ਕਰਤੀ ਹੈ। ਸਾਡੇ ਘਰ ਵੀ ਹੈ ਨਹੀਂ ਹੁਣ ਜੀ। ਹੁਣ ਸਾਡੇ ਘਰੇ ਵੀ ਹੈ ਨਹੀਂ, ਜਿਹੜਾ ਸਾਡੇ ਕੋਲ ਚੀਜ਼ ਸੀਗੀ ਸਾਰੀ ਇਹਨੇ ਵੇਚਤੀ ਹੈ। ਮਾਂ ਨੂੰ ਜੀ ਮਾਰਦਾ ਹੈ ਜੀ। ਅਸੀਂ ਜੇ ਉਦੋਂ ਨਾ ਭੱਜ ਕੇ ਆਉਂਦੇ ਜੀ, ਮੇਰੀ ਮਾਂ ਨੂੰ ਮਾਰ ਦੇਣਾ ਸੀ। ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਪੈਣੀ ਚਾਹੀਦੀ ਹੈ। ਸਾਨੂੰ ਬਹੁਤ ਤੰਗ ਕਰਦਾ ਹੈ ਜਦੋਂ ਹੋਟਲਾਂ 'ਤੇ ਭਾਂਡੇ ਮਜਾਉਂਦਾ ਹੈ। ਇਹਦਾ ਢਾਬਾ ਟਰੱਕ ਯੂਨੀਅਨ 'ਚ ਹੈ ਭਦੌੜ। ਇਹ ਸਾਨੂੰ ਬਹੁਤ ਜਦੋਂ ਕਿ ਜਿੰਦੇ ਕੁੰਡੇ ਲਾ ਕੇ ਜਾ ਵੜਦਾ ਹੈ। ਰਾਤ ਨੂੰ ਸਾਨੂੰ ਕੁੱਟ ਮਾਰ ਕਰਦਾ ਹੈ, ਦਿਨੇ ਵੀ ਬਹੁਤ ਕਰਦਾ ਹੈ। ਸਾਡੀਆਂ ਰੋਟੀਆਂ ਪਾਣੀ ਗਿਣਦਾ ਹੈ, ਸਾਡੀ ਦਹੀਂ ਸਾਰਾ ਕੁਛ ਜਿਹੜੀ ਚੀਜ਼ ਖਾ ਪੀ ਲੈਂਦੇ ਹਾਂ ਉਹ ਗਿਣਦਾ ਰਹਿੰਦਾ ਹੈ। ਸਾਨੂੰ ਬਹੁਤ ਜ਼ਿਆਦਾ ਉਹਨੇ ਪਰੇਸ਼ਾਨ ਕਰ ਰੱਖਿਆ ਹੈ। ਮੇਰੀ ਮਾਂ ਨੂੰ ਕੁੱਟਮਾਰ ਬਹੁਤ ਕਰਦਾ। ਘਰ ਵਾਲੀ ਨੋਹਣੇ ਕੌਰ ਸੀ ਜੀ, ਉਹਨੂੰ ਮੈਂ ਘਰੇ ਜਾ ਕੇ ਕਮਾਈ ਫੜਾ ਕੇ ਆਉਂਦਾ ਸੀ ਜੀ, ਕਮਾ ਕਮਾ ਕਰਕੇ ਜਿਵੇਂ ਮਰਜ਼ੀ। ਉਹ ਸਾਨੂੰ ਕੁੱਟਮਾਰ ਕਰਦੇ ਸੀ। ਹੁਣ ਦੋਨੇ ਦੋਨੇ ਜੀ ਦੀਪੂ ਸਿੰਘ ਅਤੇ ਨੋਹਣੇ ਕੌਰ ਸਾਨੂੰ ਤੰਗ ਬਹੁਤ ਕਰਦੇ ਹਨ ਵੀ ਉਹ ਸਾਨੂੰ ਹੁਣ ਆਪਦੇ ਘਰੋਂ ਵੀ ਨਹੀਂ ਜਾਣ ਦਿੰਦੇ। ਸਾਡਾ ਘਰ ਵੀ ਹੈ ਨਹੀਂ ਹੁਣ ਵੀ। ਸਾਡੇ ਘਰੇ ਜਿਹੜਾ ਸਾਡੇ ਚੀਜ਼ ਸੀਗੀ ਘਰੇ ਉਹ ਵੀ ਵੇਚ ਦਿੱਤੀ ਹੈ ਉਹਨਾਂ ਨੇ। ਸਾਡੇ ਮੇਰੀ ਮਾਂ ਦੇ ਨਾਂ 'ਤੇ ਏਸੀ ਊਸੀ ਚੱਕ ਕੇ ਆਪਦੇ ਘਰੇ ਲਵਾਈ ਬੈਠਾ ਹੈ। ਜੋ ਅਸੀਂ ਕਮਾਉਂਦੇ ਸੀਗੇ ਉਹ ਸਾਡੇ ਕੱਪੜੇ ਲੀੜੇ ਵੀ ਨਹੀਂ ਦਵਾਉਂਦਾ ਸੀਗਾ ਜੀ। ਸਾਨੂੰ ਕੁੱਟਮਾਰ ਬਹੁਤ ਕਰਦਾ ਜੀ।
ਮੈਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦੀ ਹਾਂ ਹੁਣ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਬੰਦੇ ਤੋਂ ਬਾਅਦ ਸਾਨੂੰ ਕੋਈ ਵੀ ਗੱਲਬਾਤ ਹੁੰਦੀ ਆ, ਕੋਈ ਮਾਰ ਕੁੱਟ ਦੀ ਹੁੰਦੀ ਆ ਵੀ ਜਾਂ ਕੋਈ ਹੋਰ, ਸਾਨੂੰ ਦੀਪੂ ਸਿੰਘ ਤੇ ਨੋਹਣੇ ਕੌਰ ਤੋਂ ਸਾਨੂੰ ਖਤਰਾ ਗਾ, ਠੀਕ ਹੈ ਨਾ। ਸਾਨੂੰ ਇਨਸਾਫ ਦਿਵਾਇਆ ਜਾਵੇ ਵੀ ਸਾਡੀ ਹੱਥ ਬੰਨ੍ਹ ਕੇ ਵੀ ਉਹਦੇ ਜ਼ਿੰਮੇਦਾਰ ਨੋਹਣੇ ਕੌਰ ਤੇ ਉਹਦੇ ਘਰ ਵਾਲਾ ਦੀਪੂ ਸਿੰਘ ਹੋਣਗੇ, ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੇਰੇ ਬੱਚਿਆਂ ਨੂੰ ਹੁੰਦੀ ਹੈ ਜਾਂ ਮੈਨੂੰ ਹੁੰਦੀ ਹੈ, ਵੀ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਨੂੰ ਧਮਕੀ ਵੀ ਦਿੰਦਾ ਜੀ?
ਹਾਂਜੀ, ਸਾਨੂੰ ਧਮਕੀਆਂ ਦਿੰਦਾ ਜੀ, ਮੈਂ ਮਾਰ ਕੇ ਦੱਬ ਦੂੰਗਾ, ਮੈਂ ਕਰ ਦੂੰਗਾ, ਮੈਂ ਲੱਤ ਤੋੜ ਦੂੰਗਾ। ਮੇਰੇ ਬੇਟੇ ਨੂੰ ਵੀ ਕਹਿ ਦਿੰਦਾ ਜੀ। ਮੇਰੀ ਤਾਂ ਜੀ ਇਹੀ ਪ੍ਰਸ਼ਾਸਨ ਮੂਹਰੇ ਹੁਣ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਵੀ ਜਿਹੜਾ ਉਹ ਤੋਂ ਸਾਨੂੰ ਕੋਈ ਖਤਰਾ ਗਾ, ਸਾਨੂੰ ਉਹ ਤੋਂ ਬਹੁਤ ਵੱਡਾ ਖਤਰਾ, ਵੀ ਬਹੁਤ ਖਤਰਨਾਕ ਬੰਦਾ ਵੀਰ ਜੀ ਉਹ, ਵੀ ਉਹ ਕੁਛ ਵੀ ਕਰ ਸਕਦਾ ਗਾ। ਸਾਨੂੰ ਤਾਂ ਉਹ ਤੋਂ ਡਰ ਲੱਗਦਾ ਗਾ ਵੀ ਅਸੀਂ ਤਾਂ ਸਾਨੂੰ ਤਾਂ ਡਰਾਈ ਫਿਰਦਾ ਗਾ ਵੀਰ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ 'ਤੇ ਕਾਨੂੰਨੀ ਕਾਰਵਾਈ ਹੋਣੀ
ਮੇਰੀ ਭੈਣ ਦਾ ਜਦ ਮੈਨੂੰ ਫੋਨ ਆਇਆ ਸੀ ਜੀ, ਮੇਰੀ ਭੈਣ ਦਾ ਮੈਨੂੰ ਫੋਨ ਆਇਆ ਸੀ ਸਭ ਤੋਂ ਪਹਿਲਾਂ ਜੀ। ਮੇਰੀ ਭੈਣ ਮੈਨੂੰ ਫੋਨ ਤੇ ਕਹਿ ਰਹੀ ਸੀ ਵੀ ਮੈਨੂੰ ਛਡਾ ਲਾ, ਛਡਾ ਲਾ, ਮੈਨੂੰ ਮਾਰ ਦੂ, ਮੈਨੂੰ ਮਾਰ ਦੂਗਾ। ਪਿੰਡ ਭਦੌੜ ਆ ਜੀ, ਦੀਪੂ ਸਿੰਘ। ਇਹ ਜਦੋਂ ਮੈਨੂੰ ਕਹਿ ਰਹੀ ਸੀ ਜੀ, ਮੈਂ ਇਹਨੂੰ ਮੈਂ ਫੋਨ ਤੇ ਕਿਹਾ ਵੀ ਕੀ ਹੋ ਗਿਆ, ਇਹ ਮੈਨੂੰ ਕਹਿੰਦੀ ਵੀ ਮੈਨੂੰ ਕੁੱਟ ਮਾਰ ਕਰ ਰਿਹਾ ਗਾ। ਜਦ ਮੈਂ ਗਈ ਜੀ, ਉਹ ਇਹਨੂੰ ਕੁੱਟੀ ਮਾਰੀ ਜਾਂਦਾ ਸੀ, ਖਿੱਚੀ ਫਿਰਦਾ ਸੀਗਾ, ਵਾਲ ਵੂਲ ਫੜੇ ਹੋਏ ਸੀ ਹੱਥ 'ਚ ਉਹਦੇ, ਕੁਹਾੜਾ ਸੀਗਾ। ਮੈਂ ਬੜੀ ਮੁਸ਼ਕਲ ਨਾਲ ਇਹਨੂੰ ਛਡਾ ਕੇ ਲੈ ਕੇ ਆਈ ਆਂਗੀ। ਤੇ ਵੀ ਉਹ ਐਂ ਕਹਿ ਰਿਹਾ ਸੀ ਵੀ ਮੈਂ ਤਾਂ ਇਹਨੂੰ ਮਾਰੂੰਗਾ ਮਾਰੂੰਗਾ, ਛੱਡਦਾ ਨਹੀਂਗਾ। ਮੇਰੀ ਭੈਣ ਦਾ ਜ਼ਿੰਮੇਦਾਰ ਵੀ ਉਹ ਹੈਗਾ ਜੀ, ਇਹਦੀ ਮੌਤ ਦਾ ਜ਼ਿੰਮੇਦਾਰ ਉਹ ਹੋਊਗਾ ਜੇ ਕੋਈ ਇਹਨੂੰ ਕੋਈ ਓਨੀ ਨੇਕੀ ਹੋਊਗੀ ਤਾਂ। ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਮਿਲਣਾ ਚਾਹੀਦਾ ਜੀ। ਉਹ ਐਂ ਕਹਿ ਰਿਹਾ ਸੀ ਵੀ ਜੀ ਮੈਂ ਇਹਨਾਂ ਨੂੰ ਮਾਰਨਾਗਾ।
ਮਾਰਨਾ ਮਾਰਨਾ ਕਰਦਾ ਸੀ ਜੀ। ਮੈਂ ਬੜੀ ਮੁਸ਼ਕਲ ਨਾਲ ਕਢਾ ਕੇ ਲੈ ਕੇ। ਬੇਨਤੀ ਹੈਗੀ ਇਹਨਾਂ ਨੂੰ, ਇਹਦੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਬੜੀ ਮੁਸ਼ਕਲ ਨਾਲ ਜੀ ਮੈਂ ਲੈ ਕੇ ਆਈ ਇਹਨੂੰ। ਕਿਤੇ ਕਿਤੇ ਰੱਖਦਾ ਸੀ ਜੀ, ਕਿਤੇ ਕਿਤੇ ਰੱਖਦਾ ਸੀ, ਕਿਤੇ ਕਿਸੇ ਢਾਬੇ ਤੇ ਰੱਖ ਲੈਂਦਾ ਸੀ, ਕਿਤੇ ਕਿਸੇ ਸੈਲਰ ਤੇ ਰੱਖ ਲੈਂਦਾ ਸੀ, ਕਿਤੇ ਕਿਤੇ ਲੈ ਜਾਂਦਾ ਸੀ, ਕਿਤੇ ਕਿਤੇ ਲੈ ਜਾਂਦਾ ਸੀ। ਗੱਪ ਸੜੱਪ ਮਾਰ ਕੇ ਜੀ ਇਹਨੂੰ ਉਹ ਪਿੰਡੋਂ ਪੱਟ ਕੇ ਲੈ ਕੇ ਆਇਆ ਤੇ ਘਰਾਂ ਵਾਲੇ ਨਾਲ ਤਲਾਕ ਵੀ ਕਰਾਇਆਗਾ। ਹੁਣ ਇਹ ਕਿਸੇ ਵੀ ਰਿਸ਼ਤੇਦਾਰ ਨਾਲ ਬਾਤ ਨਹੀਂ ਸੀ ਰਹੀ ਜੀ ਉਹਦੇ ਪਿੱਛੇ। ਇਹਨੂੰ ਇਨਸਾਫ ਮਿਲਣਾ ਚਾਹੀਦਾ। ਹੱਥ ਬੰਨ੍ਹ ਕੇ ਬੇਨਤੀ ਹੈ ਜੀ ਪ੍ਰਸ਼ਾਸਨ ਮੂਹਰੇ, ਸਾਡੀ ਹੋਰ ਕੋਈ ਮੰਗ ਨਹੀਂ ਗੀ। ਇਹ ਗਰੀਬਣੀ ਆ ਜੀ, ਬਹੁਤ ਹਾਲਾਤਾਂ ਦੀ ਮਾਰੀ ਹੋਈ ਹੈਗੀ, ਘਰ ਨਹੀਂ ਕੋਈ ਵਹੋ ਨਹੀਂਗਾ। ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਇਹਨੂੰ, ਇਹਦੇ ਬੱਚਿਆਂ ਨੂੰ ਤੇ ਇਹਨੂੰ।